ਖਾਸੀ ਮਿਰਚ ਪਾ ਰੱਖੀ ਅੱਜ।
ਅੱਜ ਨਾ ਮੇਰੇ ਤੋਂ ਜ਼ਿਆਦਾ ਪੈ ਗਈ ਮਿਰਚ ਥੋੜੀ ਜਿਹੀ।
ਚੱਲ ਐਂ ਕਰ, ਘਿਓ ਦਾ ਚਮਚਾ ਲਿਆ।
ਠੀਕ ਹੈ ਜੀ।
ਘਿਓ ਪਾਏ ਥੋੜਾ ਜਿਹਾ।
ਓਹੋ।
ਬਸ।
ਹੋਰ ਪਾਵਾਂ?
ਨਾ ਨਾ, ਬਸ।
ਠੀਕ ਹੈ।
ਆਪੇ ਚਮਚਾ ਕਿ ਉਹਦਾ ਮੈਨੂੰ ਵੀ ਪਾ ਦੇ।
ਹਾਂਜੀ ਵੀਰੇ।
ਓਏ ਬਹਿ ਜਾ, ਮਰੀ ਜਾਂਦਾ ਤੂੰ, ਰੋਟੀ ਖਾ। ਖਾ ਰੋਟੀ ਆ ਹੋਰ ਲੱਗੇ।
ਮਿਰਚੇ ਬਹੁਤ ਪਾ ਰੱਖੀ ਆ ਸੌਰੀ ਅੱਜ ਤਾਂ। ਪਾ ਦੇ ਭਾਈ।
ਉਹ ਖੜ ਜਾ ਯਾਰ, ਰੋਟੀ ਤਾਂ ਖਾ ਲੈਣ ਦੇ। ਨੇਰੀ ਆਈ ਆ ਤੈਨੂੰ? ਕੀ ਕਰਨਾ ਤੂੰ ਕਿਹਾ ਪਵਾ ਕੇ ਮੱਲ ਢਾਉਣੇ ਨੇ ਤੈਂ?
ਐਨੇ ਨੂੰ ਮੈਂ ਰੋਟੀ ਖਾ ਲੂੰਗਾ, ਫਿਰ ਕੀ ਫਾਇਦਾ ਘਿਓ ਪਾਉਣ ਦਾ?
ਉਹ ਐਂ ਖਾ ਲਾ ਓਏ, ਦੁਪਹਿਰੇ ਪਾ ਦਾਂਗੇ। ਮੱਲ ਢਾਉਣੇ ਨੇ ਤਾਂ ਕਿਉਂ ਪਵਾ ਕੇ ਦੱਸ? 18 ਵਾਰ ਤਾਂ ਰੋਡ ਚੜਦਾ ਹੈ।
ਕੁਛ ਨਹੀਂ ਹੁੰਦਾ, ਚਮਚਾ ਘਿਓ।
ਓਏ ਯਾਰ ਖਾ ਲਾ ਯਾਰ, ਤੂੰ ਗੇੜੇ ਮਰਵਾਈ ਜਾਊਗਾ ਇੱਥੇ।
ਲੈ ਮਾਰੀ ਮਾੜਾ ਜਿਹਾ ਪਾਸਾ, ਮੈਂ ਇੱਥੇ ਹੀ ਲਵਾ ਦੇ ਦੋ ਬੁਰਕੀਆਂ ਮੈਨੂੰ ਨਾਲ।
ਹੈਂ?
ਮਾਰ ਮਾੜਾ ਜਿਹਾ ਪਾਸਾ।
ਓ ਯਾਰ ਖਾ ਲੈਣ ਦੇ, ਸਾਨੂੰ ਕੀ ਹੋ ਰਿਹਾ ਯਾਰ ਤੈਨੂੰ?
ਮੇਰਾ ਮੂੰਹ ਪੱਕੀ ਜਾਂਦਾ।
ਲੈ ਫਿਰ ਤੂੰ ਹੀ ਝੁੱਠ ਲਾ ਯਾਰ, ਸਾਨੂੰ ਨਾ ਭੈਣ ਦੀ ਚਾਏ ਨਾਲ ਤੂੰ ਰੋਟੀ ਖਾਣ ਦੀ।
ਬਾਈ ਕਿੱਡੀ ਕੁ ਗੱਲ ਹੈ, ਘਿਓ ਪਾਉਣਾ ਲੈ ਮੈਂ ਲਿਆ ਦਿੰਦੀ ਆ।
ਓ ਭਾਈ ਘਿਓ ਪਾਉਣ ਵਾਸਤੇ ਕਿਹਾ ਦੱਸ, ਹੋਰ ਕਿਵੇਂ ਗੋਲੀ ਮਾਰੀ, ਉਹ ਦੇਖ ਕਿਵੇਂ ਉੱਠ ਕੇ ਗਈ ਐ ਮੇਰੇ ਕੋਲੋਂ।
ਤੇ ਕੀ ਕਰਨਾ, ਉਮਰ ਕਿਉਂ ਖਾ ਕੇ ਪਚਦਾ ਹੈਗਾ?
ਮੇਰਾ ਇੱਕ ਤਾਂ ਮਿਰਚਾਂ ਉਹਨੇ ਮੂੰਹ 'ਚ ਛਾਲੇ ਛਾਲੇ ਕਰਤੇ।
ਲੈ ਪਾ ਦਿੰਦੀ
ਹੈਂ?
ਆਹੀ ਲੈ ਜਾ ਦਾਲ ਚੱਕ ਕੇ ਜੇ ਤੂੰ ਹਾਂ।
ਰਹਿਣ ਦੇ ਭਾਈ ਤੂੰ। ਸੱਚੀ ਗੱਲ ਆ, ਮੈਂ ਆਪਦੀ ਤੀਵੀਂ ਬਿਨਾ ਕੋਈ ਨਹੀਂ ਇੱਥੇ ਜੱਗ ਤੇ ਹੈਗਾ, ਕੋਈ ਨਹੀਂ ਹੈਗਾ ਇੱਥੇ। ਹੈ ਤੈਨੂੰ ਤੀਵੀਂ ਮਿਲ ਗਈ, ਤੈਨੂੰ ਵੱਡਾ ਭਾਈ ਨਹੀਂ ਦਿਖਿਆ ਹੈਗਾ। ਆਪ ਤੂੰ ਦੋ ਦੋ ਚਮਚੇ ਘਿਓ ਦੇ ਪਾ ਕੇ ਖਾਂਦਾ।
ਉਹ ਮੇਰੇ ਮਿਰਚ ਲੱਗੀ ਵੇ ਬਿਮਾਰੀ ਯਾਰ।
ਫਿਰ ਉਹੀ ਜਿਹੀ ਮਿਰਚ ਮੈਨੂੰ ਵੀ ਲੱਗਦੀ ਆ ਭਾਈ।
ਫਿਰ ਕੋਈ ਨਾ ਪਾ ਦਾਂਗੇ, ਤੂੰ ਤਾਂ ਕਦੋਂ ਦਾ ਖਾਣ ਲੱਗ ਰਿਹਾ ਹੈਗਾ। ਮੈਂ ਤਾਂ ਇੱਕ ਬੁਰਕੀ ਤੋੜੀ ਆ, ਮੈਨੂੰ ਤਾਂ ਮਿਰਚ ਲੱਗੀ। ਤੂੰ ਤਿੰਨ ਤਾਂ ਤੂੰ ਰੋਟੀਆਂ ਖਾਇਆ, ਤੈਨੂੰ ਉਦੋਂ ਨੀ ਲੱਗੀ ਮਿਰਚ?
ਕੁੱਤੇ ਵਾਂਗੂ ਟੀਸ ਟੀਸ ਕਰਕੇ ਰੋਟੀ ਦਿੰਦਾ ਰਾਤ ਨੂੰ ਤੂੰ ਮੈਨੂੰ।
ਕਾਹਨੂੰ, ਤੇਥੋਂ ਲੱਛਣੀ ਖਾਧੀ ਨਹੀਂ ਜਾਂਦੀ। ਚੰਗੀ ਤੈਨੂੰ ਵਧੀਆ ਦਿੰਦੇ ਆ, ਸਭ ਤੋਂ ਪਹਿਲਾਂ ਰੋਟੀ ਤੇਰੀ ਪੱਕਦੀ ਹੈਗੀ।
ਲੱਸੀ ਤੇ ਉਹ ਚ ਨੂਨ ਨਹੀਂ ਗਾਲਿਆ ਹੈਗਾ, ਮਾੜਾ ਮੋਟਾ ਪਾ।
ਤੇਰੇ ਵੱਡੇ ਹੋਏ ਨੇ, ਚੱਕ ਕੇ ਆਪ ਪਾ ਲਾ ਤੂੰ।
ਚੱਲ ਫਿਰ।
ਐਂ ਹੁੰਦਾ ਭਾਈ। ਜਦੋਂ ਵਿਆਹ ਹੋ ਜਾਂਦਾ।
ਐਂ ਹੁੰਦਾ। ਕਾਹਨੂੰ ਜਾਣ ਜਾਣ ਉਹ ਕਰਦਾ ਗਾ, ਸਵਾਦ ਲੈਂਦਾ। ਤਿੰਨ ਰੋਟੀਆਂ ਖਾ ਕੇ ਇਹਨੂੰ ਤਾਂ ਮਿਰਚ ਨਹੀਂ ਲੱਗੀ, ਆ ਉਹਨੇ ਨੂੰ ਮਿਰਚ ਲੱਗ ਗਈ।
ਕਾਹਨੂੰ ਭਾਈ, ਅਸਲ ਵਿੱਚ ਇਹਨੇ ਮੂੰਹ 'ਚ ਬੁਰਕੀਆਂ ਪਾਉਣੀਆਂ ਨੇ ਤੀਵੀਂ ਦੇ, ਤੀਵੀਂ ਦੇ ਥੱਲੇ ਲੱਗ ਗਿਆ ਇਹ।
ਲੈ, ਬਸ ਫਿਰ ਆਹ ਗੱਲ ਹੈ।
ਪਾਡਾ।
ਚੱਲ ਕੋਈ ਨਾ।
ਪਾਡਾ।
ਪਾਡਾ ਪੂਡਾ ਜਣਾ ਕਿਆ ਕਰ ਓਏ।
ਪਾਡਾ ਹੈ।
ਮਾਰ ਕੇ ਥਾਪੜਾ ਗੱਸੀ ਪਾ ਦੂੰਗਾ, ਬੋਲਦਾ ਤੂੰ ਜਿਆਦੇ।
ਮਾਰ ਕੇ ਦੇਖ।
ਹਾਂ, ਮਾਰ ਕੇ ਦੇਖ ਨਾਲੇ ਹੋਰ।
ਖਾ ਲੈ।
ਆ ਗੂਠਾ ਲਾ ਦੂੰ ਕਿਤੇ ਹੋਰ।
ਚੱਲ ਆ ਜਾ, ਘਿਓ ਪਾਵਾਂ ਮੈਂ ਦੱਸ।
ਜ਼ਮੀਨ ਮੇਰੇ ਨਾਂ ਹੀ ਹੈ।
ਜ਼ਮੀਨ ਦਾ ਹੰਕਾਰ ਰੱਖੀ ਫਿਰਦਾਗਾ। ਕੋਈ ਨਾ।
ਹੰਕਾਰ ਰੱਖੀ ਫਿਰਦਾ, ਖੁੱਡ ਨਹੀਂ ਦਿੰਦਾ, ਖੁੱਡ।
ਕੋਈ ਨਾ। ਨਾਲ ਲੈ ਜਾਏਗਾ, ਨਾਲ ਲੈ ਜਾਏਗਾ ਫਿਰ।
ਖੁੱਡ ਨਹੀਂ ਦਿੰਦਾ।
ਹਾਂ, ਤੂੰ ਤਾਂ ਕਿਵੇਂ ਨਹੀਂ ਦਿੰਦਾ?
ਹਿੱਕ ਤੇ ਧਰ ਕੇ ਲਊਂਗਾ, ਹਿੱਕ ਤੇ ਧਰ ਕੇ।
ਖਾ ਲਾ ਭਾਈ ਰੋਟੀ। ਖਾ ਲੈ।
ਹਾਂ, ਸਾਲਾ ਲੱਗਦਾ ਤੂੰ।
ਖਾ ਲਾ ਪਰੌਂਠੇ ਦੇ ਨਾਲ ਮੂੰਹ 'ਚ ਬੁਰਕੀਆਂ ਪਾ ਲੋ।
ਉਹ ਅੰਦਰ ਲੈ ਜਾ ਯਾਰ, ਅੰਦਰ ਖਾਂਦੇ ਆ, ਅੰਦਰ ਖਾਂਦੇ ਆ, ਚੱਲ ਅੰਦਰ ਲੈ ਕੇ ਜਾ।
ਤੂੰ ਤਾਂ ਚੁੱਪ ਕਰ ਜਾ।
ਤੜਕੇ ਦੀ ਫਿਰਦੀ ਆ ਕੰਮ ਕਰਦੀ, ਤੜਕੇ ਤਾਂ ਮੈਂ ਫਿਰਦਾਂਗਾ ਕੁੱਤੇ ਭਕਾਈ ਕਰਦਾ, ਰੋਟੀ ਵੇਲੇ ਆ ਕਲੇਸ਼ ਪਾ ਕੇ ਬਹਿ ਜਾਂਦਾ ਇਹ।
ਆ ਭਾਈ ਮੈਨੂੰ ਇਹਦਾ ਚਮਚਾ ਕਿ ਘਿਓ ਦਾ ਰੱਖ ਕੇ ਜਾ।
ਇਹਨੂੰ ਡੱਬਾ ਦੇ ਦੇ, ਡੱਬਾ ਦੇ ਦੇ, ਕੱਲੀ ਘਿਓ ਨਾਲ ਹੀ ਖਾ ਲੈ, ਫਿਰ ਡਾਕਟਰ ਨਾਲ ਫਿਰੀ ਜਾਂਦਾ ਹੁੰਨਾਗਾ।
ਲਗਾੜੇ ਬਈ ਉਹ ਕਿੱਥੇ ਹੈ, ਕਦੋਂ ਆਊਗੀ Sarbi?
ਬਾਈ ਹੁਣ 2-4 ਦਿਨ ਤਾਂ ਉਹਨੂੰ ਲੱਗਣਗੇ, ਉਹਦੀ ਮਾਂ ਜ਼ਿਆਦਾ ਬਿਮਾਰ ਹੋ ਰਹੀ ਹੈਗੀ। ਕੀ ਗੱਲ?
ਸਾਲਾ ਸਾਰਾ ਸਵਾਦ ਗਾਲ ਕੇ ਧਰ ਦਿੰਦਾ ਰੋਟੀ ਦਾ ਇਹ ਬਲੰਗ ਸਾਲਾ।
ਮੇਰੀ ਟੈਲੀਫੋਨ ਤੇ ਗੱਲ ਕਰਾ ਦੇ ਨਾਲ।
ਉਹ ਖਾ ਲਾ ਯਾਰ, ਕੋਈ ਨਾ ਪੁੱਤ, ਆ ਜਾ ਖਾ ਲੈ।
ਕੋਈ ਨਾ ਮੈਂ ਗੱਲ ਕਰਾ ਦੂੰਗੀ, ਲੱਗੇ ਹੋਰ ਖਾ ਰੋਟੀ ਖਾ ਲੈ।
ਖਾਓ ਰੋਟੀ, ਕੋਈ ਗੱਲ ਨਹੀਂ,
ਰਹਿਣ ਦੇ ਭਾਈ,
ਉਹ
ਬਈ ਖਾ ਲੈ ਰੋਟੀ,
ਬਾਅਦ
ਨਹੀਂ ਨਹੀਂ, ਖਾ ਲਾ, ਕੋਈ ਨਾ, ਆ ਜਾ, ਬਹਿ ਜਾ, ਬਹਿ ਬਹਿ।
ਰੋਟੀ ਨਾਲ ਨਹੀਂ ਗੁੱਸਾ ਕਰਿਆ ਕਰ।
ਮੈਂ ਨਹੀਂ ਖਾਂਦਾ ਹੈਗਾ।
ਝੁਲਸ ਲੈ ਹੁਣ, ਸਾਡੀ ਤਾਂ ਛੜਾਤੀ, ਆਪਦੀ ਕਿਉਂ ਛੱਡੀ ਐ? ਤੂੰ ਤਾਂ ਝੁਲਸ ਲੈ।
ਘਿਓ ਪਾਉਣ ਵਾਸਤੇ ਕਿਹਾ ਸੀ, ਕਲੇਸ਼ ਪਾਉਣ ਵਾਸਤੇ ਨਹੀਂ ਕਿਹਾ ਸੀ ਤੈਨੂੰ।
ਹਾਂ, ਤੂੰ ਪਾਇਆ ਕਲੇਸ਼।
ਬੇ ਤੂੰ ਮੁੰਡੇ ਚੁੱਪ ਕਰ ਜਾ ਹੁਣ, ਟਿਕ ਜਾ ਤੂੰ। ਡਾਂਗਾ ਸੋਟੀਆਂ ਚੱਕ ਲੋ, ਰੋਟੀ ਖਾਣੀ ਵੀ ਦੁੱਪਰ ਕਰ
ਫੜ ਯਾਰ,
ਬੈਠ ਜਾਓ ਤੁਸੀਂ, ਖਾ।
ਬਸ ਯਾਰ, ਮੈਥੋਂ ਵੀ ਨਹੀਂ ਖਾਧੀ ਜਾਂਦੀ ਯਾਰ।
ਨਾ ਖਾਣੀ ਨਾ ਖਾਣ ਦੇਣੀ ਕਿਸੇ ਨੇ।
ਹਲੋ ਭਾਈ, ਮੇਰਾ
ਮਰ ਜਾ, ਮੈਂ ਤਾਂ ਕਹਿੰਦਾ ਮਰ ਜਾ ਤੂੰ। 20,000 ਕਿਹਾ ਬਲੱਡ ਵਾਧਾ, ਨਾ ਘਿਓ ਪਾਇਆ ਕਰ। ਮੇਰੇ ਸਾਲ ਦਾ ਕਦੀ ਜੀਭ ਦੀ ਤਾਲੂਏ ਨਾਲ ਲੱਗੀ ਰਹਿ ਜੂ ਤੇਰੀ।
ਸਭ ਕੁਛ ਹੈ ਸੋ ਤੇਰਾ, ਇੱਥੇ ਮੇਰੀ ਕੋਈ ਚੀਜ਼ ਨਾ
ਆ ਤੇਰਾ, ਆ ਤੇਰਾ ਸਭ ਕੁਛ ਆ।
ਹੈ। ਮਿੱਤਰਾਂ ਨੂੰ ਤੂੰ ਟੱਕਰਿਆ, ਤੈਨੂੰ ਟੱਕਰੂ ਬਾਂਸਰੀ ਵਾਲਾ। ਇਹ ਵੀ ਮਗਰ ਲੱਗੂ।